ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਹੁਣ ਚੱਲਦੇ ਆਪਾਂ ਮੋਟਰ ਪਰ। ਤੇ ਉਸ ਤੋਂ ਪਹਿਲਾਂ ਚਾਚਾ ਜੀ ਨੇ ਕੱਲ ਖੇਤ ਬਾਤੇ ਸੀਗੇ, ਅਸੀਂ ਹਾਲੇ ਗੱਲੇ ਕਰਦੇ ਸੀ ਖੇਤ ਵਾਹੁਣੇ, ਖੇਤ ਵਾਹੁਣੇ, ਜਾਨੂੰ ਚਾਚਾ ਜੀ ਵਾਹ ਵੀ ਦਿੱਤੇ। ਤੇ ਤੁਹਾਨੂੰ ਕੱਲ ਵਾਲੇ ਕਲਿੱਪ ਦਿਖਾਉਂਦਾ ਮੈਂ। ਤੇ ਲੋ ਜੀ, ਪਹੁੰਚ ਗਏ ਮੋਟਰ ਪਰ। ਤੇ ਇੱਧਰ ਹੁਣ ਖੇਤ ਚੈੱਕ ਕਰੋ ਬਾਈ, ਬਣ ਗਿਆ ਐਨ ਇੱਕ ਨੰਬਰ। ਤੇ ਹੁਣ ਇਹਦੇ ਬਾਅਦ ਛਾਂਗ ਦੇਣੇ ਆਪਣੇ ਪਪੂਲਰ ਵੀ, ਤੇ ਇੱਕ ਸਪਰੇਅ ਲਿਆ ਕੇ ਕਰ ਦੇਣੀ, ਜਿਹੜੇ ਵਿੱਚ ਮਾੜੇ ਮੋਟੇ ਕੱਖ ਰਹਿ ਗਏ, ਇਹ ਵੀ ਖਤਮ ਕਰ ਦੇਣੇ। ਤੇ ਮੈਂ ਤਾਂ ਗਿਆ ਵੀ ਸੀਗਾ ਬਾਹਰ, ਪਿੱਛੇ ਸਰਵਿਸ ਨੇ ਪਤਾ ਵੀ ਨਹੀਂ ਲੱਗਣ ਦਿੱਤਾ ਕਦ ਖੇਤ ਵਾਹ ਤੇ। ਸਤਿ ਸ਼੍ਰੀ ਅਕਾਲ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਮੈਂ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ ਕਦ ਖੇਤ ਵਾਹ ਤੇ।
ਤੂੰ ਕਰਾਲੀ ਗਿਆ ਤਾਂ ਖੇਤ ਵਾਹ ਤੇ।
ਹਾਂਜੀ।
ਆਹ ਹੁਣ ਹਥਿਆਰ ਕਰਾ ਦੇਣੇ ਤਿੱਖੇ।
ਤਿੱਖੇ।
ਬੂਟੇ ਛਾਂਗ ਕੇ ਤਾਂ ਸਾਰੀ ਬਿਜਾਈ ਸ਼ੁਰੂ ਹੋਣੀ ਹੈ।
ਹਾਂਜੀ।
ਖੇਤਾਂ ਦੀ ਬਣਾਤੀ ਗੱਲ ਸਾਰਿਆਂ ਦੀ।
ਪਿੱਛੇ ਤਾਂ ਨਹੀਂ ਛਾਂਗ ਹੋਣੀ?
ਪਿਛਲੇ ਨਹੀਂ ਛਾਂਗ ਹੋਣੇ, ਛੋਟੇ ਬੂਟੇ ਛਾਂਗ ਹੋਣੇ ਆ।
ਛੋਟੇ ਛਾਂਗ ਹੋਣੇ ਨੇ ਮੁਰਲੇ ਮੁਰਲੇ।
ਠੀਕ ਨੀ? ਹੁਣ ਆਏ ਆ ਵੀ ਸਾਰਾ ਰੇਹ ਬਣ ਜੂਗਾ ਇੱਕ ਗੇਲਾ।
ਹਾਂਜੀ, ਹਾਂਜੀ।
ਵੀ ਬੂਟਿਆਂ ਦੇ ਵਿੱਚ ਕਰ ਦੇਣੀ ਸਪਰੇਅ।
ਸਪਰੇਅ।
ਕੋਈ ਨਹੀਂ ਖਿੱਚਣਾ, ਕੋਈ ਕੁਛ ਨਹੀਂ ਕਰਨਾ।
ਆਪੇ ਗਲ ਜਾਣਾ।
ਸਪਰੇਅ ਨੇ ਖਤਮ ਕਰ ਦੇਣਾ, ਗਲ ਦੇਣੇ, ਬਸ ਠੀਕ ਹੈ।
ਬਸ ਠੀਕ।
ਦੁਬਾਰਾ ਫੇਰ 5-10 ਕੁ ਦਿਨ ਤੱਕ ਰੋਟਾਵੇਟਰ ਨਾਲ ਵਾਹ ਕੇ।
ਹਾਂਜੀ।
ਬਸ ਫਿਰ ਜਦ ਕਣਕ ਬੀਜਣੀ ਆ 15ਵੇਂ ਨੂੰ, 20ਵੇਂ ਨੂੰ।
ਬਸ ਠੀਕ।
ਬਸ ਫਿਰ ਦੁਬਾਰਾ ਹੋ ਜੂਗਾ। ਹੁਣ ਵੀ ਮੈਂ ਤਾਂ ਪੂਰੇ ਆਪਣੇ ਤਸੱਲੀ ਨਾਲ ਗੁੱਜਰ ਬਾਈ ਨੂੰ ਪੁੱਛਣਾ, ਕਾਹਲੀ ਕੋਈ ਨਹੀਂ।
ਹਾਂਜੀ।
ਕਾਹਲੀ ਕੂਹਲੀ ਕੋਈ ਨਹੀਂ ਤੇਰੀ ਬਾਈ।
ਇੰਨੇ ਚ 3.5 ਕਿੱਲੇ ਵਾਹ ਤੇ, ਜਿੰਨੇ ਚ 8 ਵਿੱਘੇ ਵਾਹ ਹੋਇਆ, ਟਰੈਕਟਰ ਨਹੀਂ ਮੁੜਦਾ ਸਿਰੇ ਤਰ੍ਹਾਂ ਕੇ।
ਅੱਛਾ ਜੀ।
ਬੈਕ ਅੱਗੇ, ਬੈਕ ਅੱਗੇ। ਆਵੇ। ਇੱਕ ਗੁੱਜਰ ਬਾਈ ਹੋਰ ਕੰਮ ਕਰਨਾ। ਉਹ ਉੱਥੇ ਖੂੰਜੇ ਨਾ ਨਦੀ ਵਾਲਾ ਬੂਟਾ ਖੜਾ ਏ, ਪਤਾ ਏ, ਫੁੱਲਾਂ ਵਾਲਾ? ਉਹ ਉੱਥੇ ਖੰਭੇ ਕੋਲ ਖੜਾ ਏ। ਪਿਛਲੇ ਸਾਲ ਵੀ ਮੈਂ ਕਿਹਾ ਤਾ, ਉਹਨੂੰ ਵੱਢ ਦੋ ਯਾਰ। ਨਦੀ ਦੇ ਵਿੱਚ ਜਿਹੜਾ ਕੰਡੇ ਵਾਲਾ ਹੁੰਦਾ, ਫੁੱਲ ਲੱਗਦੇ ਜਿਹਨੂੰ, ਆ ਫੜੀ, ਉਹ ਵੱਢੋ। ਠੀਕ ਹੈ।
ਉਹ ਕੰਡੇ ਜਿਹੇ ਲੱਗਦੇ ਉਹਨੂੰ ਸ਼ਾਇਦ।
ਕੰਡੇ ਜਿਹੇ ਲੱਗਦੇ।
ਮੈਂ ਹੁਣ ਅੱਜ ਖਜੂਰ ਤਾਂ ਨਹੀਂ ਹੋਣੀ ਆ?
ਖਜੂਰ ਨਹੀਂ ਹੈਗੀ, ਫੁੱਲਾਂ ਵਾਲਾ ਬੂਟਾ ਉਹ।
ਲੈ ਹੁਣੇ ਵੱਢਿਆ ਮੈਂ ਸਾਲੇ ਨੂੰ।
ਠੀਕ ਨੀ? ਉਹ ਵੱਢੋ। ਆ ਤੂਤ ਬਹੁਤ ਹੋਏ ਵੇ ਤੇ ਤੂਤ ਵੀ ਵਿੱਚੇ ਰਹੋ। ਠੀਕ ਨੀ? ਲੈ ਭਾਈ, ਆਹ ਤੇਰੇ ਖੇਤ ਵਾਹ ਤੇ ਐਨ ਆਰਾਮ ਨਾਲ। ਵਿੱਚ ਕੱਖ ਖਾਸਾ ਤਾ।
ਮੈਂ ਜਾਂਦਾ ਜਾਂਦਾ ਗੱਲੇ ਕਰਦਾ ਤਾ ਆਪਣੇ ਚਾਚੇ ਨਾਲ।
ਹਾਂ।
ਮੈਂ ਕਿਹਾ ਆਪਾਂ ਨੇ ਖੇਤ ਵਾਹੁਣੇ ਉਧਰਲੇ।
ਅੱਛਾ।
ਹਾਂ। ਮੈਂ ਕਿਹਾ ਤਵੀ ਨਾਲ ਵਾਹੀਏ ਕਿ ਰੂਟਾਮੀਟਰ ਨਾਲ?
ਹਾਂ।
ਕਹਿੰਦਾ ਤਵੀ ਨਾਲ ਤਾਂ ਜੜ੍ਹਾਂ ਵੱਢ ਹੋ ਜਾਣੀਆਂ, ਨਾ ਰੂਟਾਮੀਟਰ ਸਹੀ ਆ।
ਹਾਂ।
ਐਨੇ ਕਰਦੇ ਕਰਦੇ ਜਦ ਫੋਨ ਆਇਆ, ਖੇਤ ਆ ਵੀ ਵਾਹ ਵੀ ਹੋਣ ਲੱਗ ਗਿਆ।
ਆ ਫਿਰ ਮੈਂ ਫੋਨ ਘਰ ਭੁੱਲ ਗਿਆ।
ਅੱਛਾ।
ਮੈਂ ਗੁੱਜਰ ਬਾਈ ਨੂੰ ਕਿਹਾ, ਮੈਂ ਕਿਹਾ ਵੀ ਤੂੰ ਕਿਸੇ ਦਾ, ਤੈਨੂੰ ਮੂੰਹ ਜ਼ਬਾਨੀ ਨੰਬਰ ਯਾਦ ਆ? ਇਹ ਕਹਿੰਦਾ ਮੈਨੂੰ ਯਾਦ ਆ।
ਹਾਂ।
ਮੈਂ ਕਿਸੇ ਦਾ ਨੰਬਰ ਲੈ ਕੇ ਮੈਂ ਕਿਹਾ ਫੋਨ ਕਰ ਵੀ ਉਹ ਬੂਟੇ ਚੱਕ ਦਈਏ।
ਹਾਂ।
ਕਿਉਂਕਿ ਗੁੱਜਰ ਬਾਈ ਤੇ ਵੀ ਨਹੀਂ ਠੀਕ ਨੀ?
ਚੱਕ ਨਹੀਂ ਹੋਣੇ ਤੇ ਲੱਤ ਕਰਕੇ।
ਇਹ ਕਹਿੰਦਾ ਮਹਿਕ ਕਰਾ ਲਈ ਐ।
ਹਾਂਜੀ, ਭਾਰੀ ਬੂਟੇ ਆ।
ਮਹਿਕ ਕਰਾ ਲਈ ਐ, ਫਿਰ ਮੈਂ ਉਹ ਦੋ ਬੂਟੇ ਤਾਂ ਚੱਕ ਤੇ, ਇੱਧਰ ਵਾਲੇ ਨਹੀਂ ਚੱਕੇ ਫਿਰ। ਤੇ ਮੋਰਾ ਤੇ ਟਰੈਕਟਰ ਉਹ ਤੱਕ ਬੈਕ ਲੈ ਗਿਆ।
ਅੱਛਾ ਜੀ।
ਇਹ ਘਰ ਚ ਵੀ ਬੈਕ ਲੈ ਗਿਆ, ਉੱਧਰ ਤੇ ਲੈ ਕੇ ਉੱਧਰ ਬੈਕ ਬਾਹਰ ਤੱਕ।
ਹੂੰ।
ਤਾਂ ਤੈਨੂੰ ਫੋਨ ਕਰਿਆ ਮੈਂ ਪਹਿਲਾਂ ਘਰ ਹਾਕਾਂ ਵੀ ਮਾਰਿਆ ਆ।
ਮੈਂ ਸੁਣੀ ਮੰਮੀ ਕਹਿੰਦੇ ਹਾਕਾ ਮਾਰਦਾ ਚਾਚਾ, ਮੈਂ ਸੁੱਤਾ ਪਿਆ ਤੇ।
ਅੱਛਾ, ਫਿਰ ਮੈਂ ਹਾਕ ਮਾਰ ਕੇ ਮੈਂ ਨਿਕਲਿਆ ਆਇਆ, ਮੈਂ ਕਿਹਾ ਚੱਲ ਕਿਤੇ ਹੋਣਾ ਨਹੀਂ ਕੱਲ੍ਹ ਨੂੰ, ਮੈਂ ਕਿਹਾ ਚੱਲ ਫੋਨ ਕਰ ਲੂਗਾ।
ਹੂੰ, ਮੈਂ ਜਿੰਮ ਤੇ ਆ ਕੇ। ਹੂੰ।
ਬਾ ਹੈ ਤਾਂ ਆ ਵੀ ਵੱਡ ਹੋ ਜਵੇ ਲੈ।
ਹਾਂਜੀ।
ਠੀਕ ਆ, ਠੀਕ ਨਾ, ਬਰੀਕ ਛੱਟੀ ਜਿਹੜੀ।
ਬਸ ਤਿੱਖੇ ਹੋਵੇ ਤਾਂ ਐਂ ਫਾਹੇ ਮੰਗਣ ਵੱਢਦੇ ਜਾਣਾ।
ਨਹੀਂ ਨਹੀਂ, ਹੁਣ ਤਿੱਖੀਆਂ ਕਰਾ ਦੇਣੀਆਂ ਇਹ।
ਹਾਂਜੀ।
ਠੀਕ ਨੀ, ਇੱਕ ਗੱਲਾਂ ਲਵਾ ਦਿੰਦੇ ਆ, ਹੈ ਤਾਂ ਤਿੱਖੀਆਂ ਹੀ ਆ। ਹਾਂ ਹਾਂ ਹਾਂ, ਇਹਨੂੰ ਮਾੜਾ ਜਿਹਾ ਜੜ ਤੇ ਇੱਕ ਗੱਲਾਂ ਰਗੜਦਾ ਮੈਂ ਇਹਨੂੰ ਰੋਟਾਵੇਟਰ ਨਾਲ ਕਰਤਾ ਦਿੱਤਾ, ਮਸਲ ਜਿਹਾ ਤਾਂ ਦਿੱਤਾ, ਬਹੁਤ ਤੰਗ ਕਰਦਾ ਬੂਟਾ। ਉਧਰਲੀ ਸਾਈਡ ਜਿਹੜੇ ਸਾਈਡਾਂ ਸਾਈਡਾਂ ਪਰ ਤੇ ਆਪਣਾ ਕੱਖ ਜ਼ਿਆਦਾ ਤਾ, ਉਹ ਸਾਰਾ ਹੀ ਦੋਹਰ ਦੋਹਰ ਬਾਅਦ ਤਾ।
ਹੂੰ। ਹਾਂਜੀ। ਬਸ ਠੀਕ।
ਉਹ ਪਰਲੇ ਤਿੰਨ ਕਿਆਰਿਆਂ 'ਚ ਕੱਖ ਜ਼ਿਆਦਾ ਤਾ, ਉਹ ਦੋਹਰ ਦੋਹਰ ਕਰਤੇ।
ਹਾਂਜੀ, ਉਹ ਪਿਛਲੇ ਪਾਸੇ। ਹਾਂਜੀ।
ਹਾਂ, ਵਿੱਚ ਕੱਖ ਹੈ ਨਹੀਂ ਤਾਂ। ਗੁੱਜਰ ਬਾਈ ਪੱਤੇ ਇਕੱਠੇ ਕਰਦਾ ਤਾਂ ਮੈਂ ਰਹਿਣ ਦੇ, ਸਾਰਿਆਂ ਦਾ ਹੀ ਰੇਹ ਬਣਦੇ ਹੁਣ ਗੱਲ ਨਹੀਂ ਵਿੱਚ ਲੈ ਮਿੱਟੀ 'ਚ ਰਲ ਗਏ।
ਹੂੰ। ਆਪਾਂ ਜਿਹੜੀ ਪਿੰਡ ਸਪਰੇਅ ਕਰੀ ਤੀ ਉਹ ਵੀ ਉਰੇ ਲਿਆ ਕੇ ਕਰਦੀ ਤੇ ਕਣਕ ਤੇ ਪਹਿਲਾਂ ਕਰੀ ਤੀ, ਹੈ ਨਾ?
ਉਹ ਵੀ ਹੋ ਸਕਦੀ ਹੈ, ਉਹ ਵੀ ਕਰ ਸਕਦੇ ਆ,
ਉਰੇ ਵੀ ਆਪਣੇ ਖੱਬਲ ਬਹੁਤ ਹੋ ਜਾਂਦੇ, ਕਹਿੰਦਾ ਕਣਕ ਤੇ ਪਹਿਲਾਂ ਕਰਦੇ।
ਉਹ ਵੀ ਹੋ ਜਾਣਾ। ਹੁਣ ਸਾਰੇ ਪਰਿਆ ਦੇਖ ਇੱਥੇ ਐ ਪਹੀ ਤੱਕ ਆਏ ਆਏ ਸਾਰੇ ਟੋਟਲੀ ਹੋਣੀ ਹੈ।
ਹਾਂਜੀ। ਸਾਰੇ ਕਰਦੇ ਨੇ।
ਜਿਹੜਾ ਖੇਤ ਉਹ ਸੜਕ ਪਰ ਤੇ ਚਮਕੇ ਵੀ ਹਾਂ ਕਿਸੇ ਦਾ ਖੇਤ ਹੈਗਾ।
ਹਾਂਜੀ ਹਾਂਜੀ।
ਠੀਕ ਹੈ, ਹੁਣ ਤੱਕ ਤਾਂ ਬਾਈ ਮੀਂਹ ਪੈਂਦੇ ਰਹੇ, ਮੀਂਹ ਪੈਣ ਕਰਕੇ ਖੇਤਾਂ 'ਚ ਪਾਣੀ, ਖੇਤਾਂ 'ਚ ਪਾਣੀ ਜ਼ਿਆਦਾ ਨਾ, ਇਹ ਨੀਵੀਂ ਉਹ ਨਦੀ ਹੈ ਨਾ ਸਾਹਮਣੇ, ਨਦੀ ਤੇ ਨੀਵੇਂ ਕਰਕੇ ਉਹ ਆ ਜਾਂਦੀ ਹੈ ਆਪਣਾ ਸੇਮ।
ਮੀਂਹ ਤਾਂ ਹੈ, ਆਪਾਂ ਕਿੰਨੇ ਮਹੀਨਾ ਹੋ ਗਿਆ, ਮਹੀਨਾ ਡਿੱਗਦੇ ਖੇਤ ਵਾਹ ਦੀਏ, ਖੇਤ ਵਾਹ ਦੀਏ। ਨਦੀ ਕਰਕੇ। ਹੂੰ। ਸੇਮ ਜੀ ਆ ਜਾਂਦੀ, ਪਾਣੀ ਨੀ ਸੁੱਕਿਆ ਆਪਣਾ ਤਾਂ ਮਹੀਨਾ ਖੜਾ ਰਿਹਾ ਪਾਣੀ।
ਮੈਂ ਕੱਲ੍ਹ ਦਾ ਪਲਾਨ ਬਣਾਇਆ ਵਾ ਇਹ, ਮੈਂ ਕਿਹਾ ਲੈ ਕੱਲ੍ਹ ਨੂੰ ਉੱਠ ਕੇ ਪਹਿਲਾਂ ਵੀ ਜਸਵੀਰ ਬਾਈ ਵਾਲਾ ਖੇਤ ਪਾ ਕੇ ਆਉਂਗੇ।
ਅੱਛਾ ਜੀ।
ਤੈਨੂੰ ਰਾਤ ਵੀ ਨਹੀਂ ਦੱਸਿਆ,
ਹੈ।
ਤੇ ਮੈਂ ਉੱਥੇ ਪੱਤੇ ਸਾਫ਼ ਕਰ ਜਬਾਈ ਆਇਆ।
ਭੁੱਲ ਗਿਆ।
ਉਹ 'ਚ ਗੁੱਜਰ ਅੰਕਲ ਨਾਲ ਗੱਲੇ ਕਰਦੇ ਤੇ ਅਸੀਂ
ਹਾਂ,
ਹੋਰ
ਕਿ ਖੇਤ ਵਾਹੁਣੇ, ਮੈਂ ਚੱਲ ਬੂਟੇ ਚੱਕ ਹੋਏ, ਬੂਟੇ ਵਿੱਚ ਗਿਰੇ ਹੋਏ ਆ।
ਮੈਂ ਕੱਲ੍ਹ ਦੁਪਹਿਰ ਨੂੰ ਸੋਚ ਲਿਆ, ਮੈਂ ਕੱਲ੍ਹ ਨੂੰ ਖੇਤ ਪਾ ਕੇ ਆਉਂਗਾ, ਸ਼ਾਮ ਨੂੰ ਵੀ ਨਹੀਂ ਦੱਸਿਆ। ਸਵੇਰੇ ਰੋਟਾਵੇਟਰ ਪਾ ਕੇ ਮੈਂ ਇਹਦੇ ਘਰ ਮੂਹਰੇ ਦੋ ਹਾਕਾਂ ਮਾਰੀਆਂ, ਮੈਂ ਕਿਹਾ ਚੱਲ ਫਿਰ ਕਾਹਨੂੰ ਰਹਿਣ ਦੇ।
ਇਹ ਮਾਸਤੀ ਚ ਪਏ ਹੁਣ ਬਾਬੇ।
ਬਾਬਾ ਮੈਂ 4 ਵਜੇ ਜਿੰਮ ਲੰਘ ਜਾਂਦਾ,
ਹਾਂ ਹਾਂ,
ਅੱਛਾ ਅੱਛਾ।
4 ਵਜੇ ਆ ਕੇ ਮੈਂ 10-15 ਮਿੰਟ ਸੌਂ ਲਵਾਂ, ਫਿਰ ਚਾਚਾ ਕਹਿੰਦਾ ਜਾਣਾ ਉਧਰ ਨੂੰ, ਮੈਂ ਸੌਂ ਕੇ।
ਮੈਂ ਤਾਂ ਫਿਰ ਦੋ ਹਾਕਾਂ ਮਾਰੀਆਂ, ਮੈਂ ਆ ਗਿਆ। ਫਿਰ ਮੈਂ ਉਹਦੇ ਦਰਖਤਾਂ ਕਰਕੇ ਫੋਨ ਕਰਾਇਆ ਤਾਂ ਮੈਂ ਕਿਹਾ ਚੱਲ ਮੈਨੂੰ ਕਿਹੜੇ ਪਤਾ ਤਾ।
ਹੂੰ।
ਨਾ ਮੈਂ ਤਾਂ ਫਿਰ ਗੁਰਮੀਤ ਵਾਲੇ ਫੋਨ ਪਰ ਤੇ ਕਰਿਆ ਤਾ ਬਾਈ।
ਹੂੰ।
ਹਾਂ, ਇਹ ਬਾਈ ਕਹਿੰਦਾ ਨੰਬਰ ਮੇਰੇ ਜ਼ਿਆਦਾ, ਮੇਰੇ ਤੇਰਾ ਨੰਬਰ ਯਾਦ ਨਹੀਂ ਤਾਂ,
ਠੀਕ ਹੈ ਨਾ।
ਅੱਛਾ, ਲਿਖਿਆ ਹੋਇਆ ਗੁੱਜਰ ਅੰਕਲ ਨੇ ਉੱਥੇ, ਯਾਦ ਕਰ ਲਿਆ।
ਉਹ ਮੈਂ ਤੇਰਾ ਨੰਬਰ ਲਿਖਿਆ ਵਿੱਚ। ਹਾਂ
ਦੋ ਅੱਖਰ ਸੇਮ ਹੈ ਪਿਛਲੇ, ਇੱਕ ਇੱਕ ਹੈ ਬਸ।
ਠੀਕ ਨੀ।
ਚਲੀਏ।
ਹਾਂ ਚੱਲ ਫਿਰ ਹੁਣ ਬਾਈ ਅਸੀਂ ਆ ਰਹੀਆਂ ਲਵਾ ਦਈਏ ਉਹ ਵਾਲੇ ਜਿਹੜੇ ਬੂਟੇ ਆ।
ਹਾਂ।
ਠੀਕ ਹੈ।
ਠੀਕ ਨੀ, ਠੀਕ ਨੀ ਗੁੱਜਰ ਬਾਈ, ਆਪਾਂ ਨੇ ਇਹਨੂੰ ਵੀ
ਹਾਂਜੀ ਹਾਂਜੀ, ਕੰਮ
ਹਾਂਜੀ।
ਫੋਨ ਕਰ ਲਿਆ, ਮਿਸਤਰੀ ਨੂੰ ਵੀ ਆਪਾਂ ਨੇ ਫੋਨ ਕਰ ਲਿਆ,
ਕਰੀਏ ਫਿਰ। ਉਹੀ ਤਾਂ ਗੱਲ ਹੈ ਜੀ।
ਉਹ ਵੀ ਉੱਥੇ ਹੀ ਹੈ।
ਸਾਰਾ ਕੰਮ ਨਿਬੇੜ ਦੇਣਾ,
ਹੂੰ।
ਠੀਕ ਹੈ ਜੀ।
ਨਿਬੜਿਆ ਬਾਈ। ਠੀਕ ਆ ਬਾਈ।
ਹੁਣ ਫਿਰ ਆਏ ਆ, ਫਿਰ ਆਪਣਾ ਉਹ ਰਹਿ ਜੂ ਦੂਆ
ਹੈਂ
ਹਾਂਜੀ।
ਬਈ, ਆਪਣਾ ਬੀਜ ਬਿਜਾਈ ਵਾਲਾ ਰਹਿ ਜੂ।
ਹਾਂ, ਬੀਜ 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 ਇਹ ਤਾਂ ਲੇਟ ਆਉਣਾ ਹਲੇ।
ਉਹ ਤਾਂ ਲੇਟ ਹੈ ਹਲੇ।
ਠੀਕ ਨੀ, ਆਉਣਾ ਲੇਟ।
ਤੇ ਹੋਰ
ਇੱਕਣਾ ਮੌਜ ਆ ਸਲਫ ਵਾਲਾ। ਦੂਏ ਨੇ ਬੰਦਾ ਕਿੱਕਾਂ ਮਾਰਦੇ ਥੱਕ ਜਾਂਦਾ ਦੂਏ ਬੋਲਟ ਨੂੰ।
ਹੈਂ ਹਾਂ,
ਨਾ ਪੌੜੀ ਕਰਨ ਲੱਗ ਜੂਗੇ ਛਾਂਗਣੀ।
ਪੌੜੀ ਚਾਰ ਡੰਡੇ ਵਾਲੀ ਲੈਣੀ ਆ, ਜਿੱਥੇ ਤੱਕ ਹੱਥ ਗਿਆ ਬਸ ਉੱਥੇ ਤੱਕ।
ਮੈਂ ਦੇਖਦਾ ਨਿੰਮੇ ਆਚਰਾਂ ਦੇ ਪਈ ਜਾਂ ਮਾਸੜ ਕੋਲ ਪਈ ਆ।
ਬੜੀ ਪੌੜੀ ਨਹੀਂ ਲੈਣੀ ਹੈਗੀ। ਬੂਟਾਂ ਦੀ ਫਿਰ ਗਰੋਥ ਘਟ ਜਾਂਦੀ, ਆਪਾਂ ਲਾਲਚ ਕਰਦੇ ਫਸਲ ਦਾ। ਬਸ ਥੱਲੇ ਥੱਲੇ ਹੀ ਖੜ ਕੇ ਛਾਂਗਣੀ ਆ। ਆ ਦੇਖ ਜਿੱਥੇ ਤੱਕ ਆ ਬਸ ਉੱਪਰ ਤੱਕ ਹੀ ਛਾਂਗਣੇ ਆ।
ਥੱਲੇ ਥੱਲੇ। ਹਾਂਜੀ।
ਹੋਰ ਨਹੀਂ।
ਤੇ ਲੋ ਜੀ, ਹੁਣ ਅਗਲੇ ਦਿਨ ਦੀ ਸਵੇਰ ਤੇ ਪਹੁੰਚ ਗਏ ਮੋਟਰ ਪਰ, ਚਾਹ ਲੈ ਕੇ ਨਾਲ ਰੋਟੀ। ਰੋਟੀ ਜੇਬ 'ਚ ਹੈ। ਆ ਲੋ ਜੀ ਚਾਹ ਜੀ। ਅੱਜ ਅੰਦਰ ਸਵਾਰ ਦੀ ਫੇਰੀ।
ਹਾਂ, ਅੰਦਰ ਸਵਾਰ ਤੇ ਕਿਆ ਨਹੀਂ ਤੇ ਸਾਫ਼ ਕਰਤਾ, ਰੜਕਾ ਮਾਰਤਾ, ਕੱਖ ਪੱਟਤਾ, ਉਹ ਪੱਤੇ ਬਾਹਰ ਗਏ ਤੇ ਚੱਕ ਕੇ।
ਠੀਕ ਹੈ। ਬਸ ਠੀਕ।
ਇੱਕ ਡੱਬੀ ਲਿਆਇਓ।
ਉਹ ਅੱਗ ਲਾਉਣ ਪੱਤਿਆਂ ਨੂੰ?
ਤੀਲਾਂ ਦੀ, ਫਿਰ ਨਾ ਉਹ ਗੱਬੇ ਜਿਹੇ ਨੂੰ ਕਰਕੇ ਅੱਗ ਲਾ ਦੂਗਾ ਨਾ, ਪਾਪੂਲਰ ਨਾਲ ਇੱਧਰ ਸੇਕ ਨਹੀਂ ਜਾਊਗੀ ਬੜਿਆਂ ਦੇ ਕੋਲ।
ਅੱਜ ਦੇਖਦਾ, ਅੱਜ ਮੈਂ ਨਿੰਮੇ ਚ ਨੂੰ ਪੰਪ ਪੁੱਛੂੰਗਾ, ਜੇ ਅੱਜ ਮਿਲ ਗਿਆ ਕੱਲ੍ਹ ਨੂੰ ਸਪਰੇਅ ਮਾਰ ਦਿੰਦੇ ਫਿਰ ਬੂਟਿਆਂ 'ਚ। ਠੀਕ ਹੈ ਜੀ। ਬਾਕੀ ਇੱਕ ਰੇਹ ਵੀ ਪੁੱਛਦਾ ਉਹਨਾਂ ਨੂੰ।
ਰੇਹ ਤਾਂ 2 ਕਿਲੋ ਚਾਹੀਦਾ ਯਾਰ, ਇੰਨੇ ਤਾਂ ਰੇਹ ਦੀ ਲੋੜ ਵੀ ਨਹੀਂ ਆਪਾਂ ਨੂੰ।
ਪੁੱਛਿਆ, ਰਾਜੂ ਨੂੰ ਪੁੱਛੂੰਗਾ ਮੈਂ ਹੁਣ।
ਉਹ ਕਹਿੰਦਾ ਨਹੀਂ ਤੇ ਯਾਰ ਤੇਰਾ ਸਰਬਜੀਤ।
ਹਾਂਜੀ, ਹਾਂਜੀ।
ਕਿਲੋ ਰੇਹ ਲਿਆਈ, ਉਹ ਨਾ ਪੀਲਾ ਕਰਤਾ ਉਹ।
ਮੀਂਹ ਨੇ ਪਾਣੀ ਖੜ ਗਿਆ।
ਦਬਾ ਲਿਆ ਸਾਰਾ ਹੀ ਸਮਾਨ ਆਪਣਾ।
ਬਾਕੀ ਨਿਕਲ ਤਾਂ ਸਾਰਾ ਉਸੇ ਆਇਆ ਹੈ ਨਾ ਅੰਕਲ ਆਪਣਾ?
ਹੈਗਾ, ਮੂਲੀਆਂ ਮਾਲੀਆਂ ਸਾਗ ਨਾਲ ਸਾਰੇ ਨਿਕਲੇ।
ਨਿਕਲੇ ਆਇਆ ਦੇਖੋ।
ਗਾਜਰਾਂ ਵੀ ਨਿਕਲੀਆਂ।
ਗਾਜਰਾਂ ਵੀ ਸੋਹਣੀ ਨਿਕਲੀ ਆ।
ਗਾਜਰਾਂ ਇਹ ਮਾੜੇ ਜਿਹੇ ਨਾ ਬਰੀਕ ਬਰੀਕ ਛਾਣਾ ਜਿਹਾ ਦੇ ਦਿੱਤਾ।
ਹਾਂ।
ਇਹਨੇ ਤੁਰ ਪੈਣਾ। ਮੇਥੀ ਜੰਮੇ ਤੇਰੀ, ਉਹ ਪਾਲਕ ਦੇਖ।
ਪਾਲਕ ਵੀ ਸੋਹਣੀ ਨਿਕਲੀ।
ਹਾਂ, ਜਿੱਦਣ ਮਾੜੀ ਮਾੜੀ ਜਿੱਥੇ ਜਿੱਥੇ ਦਬੀ ਹੋਈ ਉੱਥੇ ਫਿਰ ਲਾਈਨ ਕੱਢ ਕੇ ਫੇਰ ਲਾ ਦਾਂਗੇ। ਇੱਕ ਗਿੱਲ ਆ, ਗਿੱਲ ਚ ਘੱਟ ਜੰਮ।
ਮੀਂਹ ਨੇ ਥੋੜਾ ਕੰਮ ਖਰਾਬ ਕਰਤਾ। ਹਾਂ, ਮੀਂਹ ਖੜ ਗਿਆ ਨਾ ਜ਼ਿਆਦਾ, ਮਿੱਟੀ ਫਿਰ ਦਬਾਤੀ ਉਹਨੇ, ਕਿਉਂਕਿ ਆਹ ਤਾਂ ਨਿਕਲਿਆ ਤਾਂ ਆਪਣਾ ਸਾਰੀ।
ਘੁੱਟ ਚ ਘੁੱਟ ਹੋ ਗਈ ਨਾ ਥੱਲੇ, ਬੀਜ ਘੁੱਟੀ ਜਾਂਦੇ ਜਦ ਕਈ ਦਿਨ ਮੀਂਹ ਪਈ ਗਿਆ। ਉਹ ਦੇਖੋ ਸਾਗ ਕਿੰਨਾ ਵਧੀਆ ਤਾਂ ਪਿਆ।
ਸਾਗ ਤਾਂ ਆਪਣਾ ਬਹੁਤ ਸੋਹਣਾ ਹੋ ਗਿਆ।
ਡੱਕਾ ਡੱਕਾ ਚੁਗਿਆ ਹੁਣ।
ਚਲੋ ਚਾਹ ਪੀ ਲਓ, ਠੰਡੀ ਹੋ ਜਾਣੀ, ਨਾਲ ਰੋਟੀ। ਤੇ ਅੱਜ ਨਿਬੇੜਦੇ ਅੰਦਰਲਾ ਕੰਮ ਤੇ ਨਾਲੇ ਸਾਫ਼ ਕਰਦੇ ਧਾਨ।
ਹਾਂ, ਧਾਨ ਜ਼ਰੂਰੀ ਹੈ।
ਪਿਆ।
ਵਾਲੇ ਕੁੰਡੇ ਉਰੇ ਆ ਗਏ।
ਕਿਹੜੇ?
ਉਹ ਤੇ ਪਹਿਲਾਂ ਮੋਟਰਸਾਈਕਲ ਕਢਾਇਆ ਮੈਂ ਉਰੇ।
ਲੈ ਵੀ ਰਾਤ ਕਿਆ ਕਹਿੰਦਾ ਅੰਕਲ, ਰੇਹ ਚੱਕਣੇ ਵਾਲੇ ਆ ਕਿਤੇ?
ਦੇਸੀ।
ਰਾਤ ਅੰਕਲ ਨੇ ਡਰਾ ਤੇ।
ਚੋਰਾਂ ਪਰ ਮੋਰ ਇਹਨਾਂ ਨੂੰ ਆਏ ਬਈ
ਮੋਟਰ 'ਤੇ ਕੋਈ ਹੈ ਨਹੀਂ।
ਹਾਂ, ਕੋਈ ਹੈ ਨਹੀਂ ਉਰੇ।
ਉਹਨੂੰ ਕੀ ਪਤਾ ਅੰਕਲ ਰੁਕ ਕੇ ਰਹਿੰਦਾ, ਪਤਾ ਨਹੀਂ ਲੱਗਣ ਦਿੰਦਾ ਕਿੱਥੇ ਬੈਠਾ।
ਮੈਂ ਇੱਕ ਚ ਉਹ ਰਾਜ ਵਾਲੇ ਚ।
ਹਾਂਜੀ।
ਇੱਕ ਚ ਖੜਾ ਰਿਹਾ ਮੈਂ 10, 15, 20 ਮਿੰਟ।
ਅੱਛਾ।
ਦੇਖਿਆ ਉੱਥੇ ਤੇ ਮੋਟਰਸਾਈਕਲ ਮੈਂ ਦੇਖਦਾ ਨਾ ਲਾਈਟ ਵਾਲੇ ਦੀ ਵੀ ਬੰਦੇ ਜਾਂਦੇ ਉੱਧਰ ਤੇ ਫੇਰ ਆ ਗਏ ਤਿੰਨ ਚਾਰ ਜਣੇ।
ਹਾਂ।
ਜਦ ਮੈਂ ਨਾ ਉੱਥੇ ਨਿਕਲ ਕੇ ਬਾਹਰ ਹੁੱਕਾ ਮਾਰੇ, ਜੇ ਨੇੜੇ ਆ ਗਏ ਫੇਰ ਤਾਂ ਪਿੱਛੇ ਨੱਠ ਲਏ ਵੀ ਉਰੇ ਰਹਿੰਦੇ ਆ ਬੰਦੇ, ਮੈਂ ਰਹਿੰਦੇ ਆ, ਆ ਜਾਓ।
ਕੋਈ ਨਹੀਂ, ਅੱਜ ਰੇਹ ਵੀ ਕਰਦੇ ਆ ਫਿਰ ਆਪਾਂ। ਕੱਲ੍ਹ ਨੂੰ ਮਾਰਾਂਗੇ, ਜਾਂ ਅੱਜ ਸ਼ਾਮ ਨੂੰ ਮਾਰਾਂਗੇ ਝੱਟ।
ਕੋਈ ਨਹੀਂ, ਕੋਈ।
ਮੈਂ ਤਸਲਾ ਲਿਆਉਂਦਾ, ਤੁਸੀਂ ਭਰੀ ਆ, ਮੈਂ ਸਿੱਟੀ ਜਾਊਂਗਾ।
ਕੋਈ ਚੱਕਰ ਹੀ ਨਹੀਂ।
ਆਪਾਂ ਨੇ ਜਿਹੜੇ ਕਮਜ਼ੋਰ ਬੂਟੇ ਕਣਾ, ਉਹ ਪਿਛਲੀ ਲਾਈਨ ਕਮਜ਼ੋਰ ਹੈ, ਉਹਨਾਂ 'ਚ ਆਪਾਂ ਨੇ ਪਾ ਦੇਣੇ।
ਪਹਿਲਾਂ ਲਾਏ ਆ।
ਤੁਸੀਂ ਪੀਓ, ਮੈਂ ਨਹੀਂ ਪੀਣੀ ਜੀ।
ਬਸ ਉਹਦੇ ਤੋਂ ਪਾ ਦਾਂਗੇ।
ਲੈ ਅੰਕਲ ਦਾ ਦਬਕਾ ਹੈ। ਲਾਈਟ ਭੱਜ ਗਈ। ਮੌਸਮ ਸੋਹਣਾ ਹੋ ਗਿਆ ਹੁਣ, ਹੈ ਨਹੀਂ? ਠੰਡੀ ਠੰਡੀ ਹਵਾ ਚੱਲਦੀ ਹੈ, ਧੁੱਪ ਵੀ ਇੰਨੀ ਚੁਭਦੀ ਨਹੀਂ ਹੈਗੀ।
ਝਾੜੂ ਮਾਰਨ ਲੱਗਿਆ ਹੋਇਆ ਨਾ।
ਅੱਛਾ ਜੀ।
ਬੂਟੇ ਮੈਂ ਫੇਰ ਸਾਫ਼ ਕਰ ਦਈਏ, ਫਿਰ ਇਹਨਾਂ 'ਚ ਵੀ ਰੇਹ ਪੈ ਗਈ, ਸੁੰਡੀ ਪੈ ਗਈ ਯਾਰ ਇਹਦੇ। ਮੈਂ ਮਾੜਾ ਜਿਹਾ ਛਾਣਾ ਦੇਗਾ ਇਹਦੇ।
ਸੁੰਡੀ ਕਾਹਦੀ? ਉਹ ਉਹਦਾ
ਗਲਣ ਲੱਗ ਗਈ ਬੈਂਗਣੀ।
ਸੁੰਡੀ ਆਪਣਾ ਉਹ ਪੈਣਾ ਦਾ ਇਹ 'ਚ, ਕਿਆ ਕਹਿੰਦੇ ਨੇ, ਫੂਸ ਜਿਹਾ ਕਿਹੜਾ ਹੁੰਦਾ ਉਹ ਪਾਥੀਆਂ ਦਾ, ਸਵਾਹ, ਸਵਾਹ।
ਇਹਦੇ ਪਰ।
ਹਾਂ, ਸਵਾਹ ਹੁਣ ਹੈ ਨਹੀਂ ਆਪਣੇ। ਥੱਲੇ ਪੈ ਗਈ ਕਿ ਉੱਪਰ?
ਉੱਪਰ ਆ ਸੁੰਡੀ।
ਅੱਛਾ, ਉੱਪਰ।
ਇਹਦਾ ਨਾ ਸਪਰੇਅ ਜੀ ਮਾਰ ਦੇਵੇ ਕੋਈ ਲਿਆ ਕੇ, ਅੱਧਾ ਅੱਧਾ 2 ਕੁ ਕਿਲੋ ਬੋਤਲ ਚ ਪਾ ਕੇ ਏਦਾਂ ਏਦਾਂ ਕਰ ਦੇ ਬਸ।
ਸਪਰੇਅ ਹੋਊਗੀ ਫਿਰ ਇਹਦੀ ਤਾਂ। ਬਸ ਠੀਕ ਹੈ।
ਫੁੱਲ ਹੁਣ ਬਹੁਤ ਆਇਆ ਹੋਇਆ।
ਫੁੱਲ ਬਹੁਤ ਆ ਗਏ ਹਨ।
ਇਹ ਆਪਣੀ ਕਾਮਯਾਬ ਹੋ ਗਈ ਚੀਜ਼।
ਇਹ 'ਚ ਵੀ ਸ਼ੁਰੂ ਹੋ ਜਾਣਾ। ਤੇ ਉਹਦੇ ਬਾਅਦ ਝੱਟ ਮਾਰਾਂਗੇ ਫਿਰ ਬੂਟਿਆਂ ਦੀ। ਪੌੜੀ ਲਿਆਉਣੀ। ਮੈਂ ਦੇਖਦਾ ਸ਼ਾਇਦ ਉਹ ਤਿੱਖੇ ਕਰਤੇ ਹੋਵੇ ਦਾਤ ਉਹਨੇ।
ਇੱਕ ਆਰੀ ਮੈਨੂੰ ਲਿਆ ਦੇ, ਜਿੱਥੇ ਤੱਕ ਨਾ ਮੇਰੇ ਹੱਥ ਇੰਨੇ ਜਾਂਦੇ ਆ ਥੱਲੇ ਖੜ ਕੇ।
ਠੀਕ।
ਉੱਥੇ ਤੱਕ ਤਾਂ ਝੱਟ ਲਾ ਲਾਂਗੇ ਫਿਰ ਜੇ ਪੌੜੀ ਆਪਾਂ ਲਾ ਲਈ, ਜੇ ਆਪਾਂ ਨੂੰ ਬਹੁਤੇ ਨਹੀਂ ਛਾਂਗਣੇ।
ਥੋੜੇ ਥੋੜੇ ਛਾਂਗਣੇ।
ਆਹ ਦੇਖ।
ਅੱਜ ਇੱਥੇ ਤੱਕ ਆਏ ਬਸ ਜੀ।
ਜਿੱਥੇ ਨਾ ਆਹ ਥੱਲੇ ਆ ਗਿਆ, ਉਹ ਨੇ ਉੱਪਰ ਨੇ ਟਾਹਣੀਆਂ ਚਾਰ।
ਹਾਂਜੀ।
ਉਹ ਟਾਹਣੀਆਂ ਨੀ ਛੇੜਨੀਆਂ, ਕਿਉਂ ਉਹਨਾਂ ਨੇ ਫਿਰ ਬੂਟਾ ਦੀ ਉੱਪਰ ਵਜਨ ਹੋ ਜਾਣਾ। ਹਾਂਜੀ। ਉਹ ਟੁੱਟਣਾ ਉੱਥੇ ਤੇ ਆ ਫਿਰ।
ਅੱਛਾ ਜੀ।
ਆਪਾਂ ਨੇ ਆਪਣਾ ਚਾਰਾ ਉਹ ਟਾਹਣੀਆਂ ਰੱਖਣੀਆਂ, ਬਸ ਜੋੜਾਂ ਥਾਈਂ ਛਾਂਗਣੀਆਂ, ਜਿੱਥੇ ਤੱਕ ਛਾਂਗਣੀਆਂ ਬਸ।
ਬਸ ਠੀਕ।
ਜਾਣੀ ਉੱਪਰ ਲਹਿਰਾ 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 ਨਹੀਂ ਛਾਂਗਣਾ।
ਬਸ ਥੱਲੇ ਥੱਲੇ ਛਾਂਗਣਾ।
ਹਾਂ, ਥੱਲੇ ਥੱਲੇ।
ਫੁੱਟ ਫੁੱਟ ਛਾਂਗ ਦੇਣਾ ਬਸ।
ਬਸ।
ਠੀਕ ਹੈ ਜੀ।
ਬਾਕੀ ਆਰੀ ਮੈਨੂੰ ਲਿਆ ਦੀਂ ਜਿਹੜੇ
ਬਾਕੀ ਬਾਈ ਤੁਸੀਂ ਵੀ ਦੱਸਿਓ ਕਿੰਨੇ ਕਿੰਨੇ ਛਾਂਗ ਦਈਏ ਬੂਟੇ ਅਸੀਂ।
ਆਪਣੇ ਬੂਟੇ ਬੜੇ ਨਹੀਂ ਨਾ ਹੈਗੇ।
ਹਾਂਜੀ।
ਆਪਣੇ ਬੂਟੇ ਉਹ ਆ, ਇਹੋ ਜਿਹੇ ਬੂਟੇ ਜਿੰਨਾ ਮਰਜ਼ੀ ਛਾਂਗ ਲਾ।
ਇਹ ਵੀ ਚੱਕਰ ਹੈ।
ਇਹ ਨਿੱਗਰ ਆ।
ਇਹ ਤਾਂ ਕਿਆ ਛਾਂਗਣੇ ਹੁਣ? ਇਹ ਤਾਂ ਨਹੀਂ ਛਾਂਗਣੇ।
ਇਹ ਹੁੰਦਾ ਫਾਇਦਾ ਫਿਰ।
ਲੈ ਬਈ, ਤੇ ਹੁਣ ਕਰੀਏ ਕੰਮ ਮੋਟਰ ਦਾ, ਅੰਦਰ ਵੀ ਸਫਾਈ ਕਰੀਏ, ਫੇਰ ਸਾਫ਼ ਕਰੀਏ ਧਾਨ। ਤੇ ਲੋ ਜੀ, ਪਹਿਲਾਂ ਨਿਬੇੜੀਏ ਅੰਦਰਲਾ। ਅੰਕਲ, ਕਿੱਥੇ ਕਰੀਏ ਇਹਨੂੰ, ਇੱਧਰ ਨੂੰ ਕਿ ਪੁਰਾਣੀ ਜਗ੍ਹਾ ਹੀ ਲਾ ਦਈਏ, ਇੱਥੇ ਹੈਗੇ ਤੇ?
ਉੱਥੇ ਲਾ, ਉੱਥੇ ਵਧੀਆ।
ਹਾਂ। ਉੱਧਰਲੀ ਸਾਈਡ ਲਾ ਦਈਏ। ਪਹਿਲਾਂ ਇਹਨੂੰ ਇਹ ਕਰੀਏ, ਜਗ੍ਹਾ ਘੇਰੀ ਵੀ ਹੈ ਨਾ।
ਜਿਹੜਾ ਉੱਪਰ ਪਿਆ ਬੈੱਡ, ਉਹ ਥੱਲੇ ਤਾਰ ਲਿਆਉਂਦੇ ਆ।
ਆ ਉੱਪਰ ਕਿਹੜੇ ਹੁਣ ਪੈਣਾ ਕਿਸੇ ਨੇ?
ਉੱਪਰ ਤਾਂ ਪੈਣਾ ਤਾਂ ਹੈ ਨਹੀਂ।
ਆਹ ਇਹਨੂੰ ਕੱਢ ਇਹਨੂੰ ਪਰਾਂ।
ਕਿਹੜਾ? ਬਾਹਰ ਵਾਲਾ? ਬਾਹਰ ਵਾਲਾ ਪਿਆ ਰਹਿਣ ਉੱਥੇ।
ਪਿਆ ਰਹਿਣ ਦੇ, ਉਹ ਬੈਠੇ ਰਹੂਗਾ।
ਆ ਗੱਦਾ ਉੱਪਰ ਚਾਦਰ ਵਿਛਾ ਦੇਣੀ, ਕੋਠੇ ਵਾਲੀ ਚਾਦਰ ਲਿਆ ਕੇ ਥੱਲੇ ਰੱਖ ਦੇਣੀ। ਬਾਹਰ ਵਧੀਆ ਬਹਿਣੇ ਬੂਹਣੇ ਪੈਣੇ ਨੂੰ ਸਹੀ ਹੈ।
ਯਾਰ, ਦੋ ਗੱਦੇ ਦੇ ਉੱਪਰ ਪਾਏ ਵਿਛਾਏ ਹੋਏ ਆ ਭਈਏ ਨੇ ਇੱਕ ਨੇ।
ਹਾਂ।
ਉੱਪਰ ਦੋ ਗੱਦੇ ਨੂੰ ਪੈਣਾ, ਮੈਂ ਸਾਲਾ ਰਾਜਾ ਨੂੰ। ਸਾਨੂੰ ਗੱਦਾ ਨਹੀਂ ਦਿਖਦਾ।
ਬੱਲਬ ਨਹੀਂ ਯਾਰ ਅੰਕਲ, ਕਿੱਥੇ ਲਾ ਦੀ ਇੱਕ?
ਬੱਲਬ ਉੱਥੇ ਹੀ ਬਾਹਰ ਲਾਇਆ ਉਹਨੇ।
ਮੈਂ ਲਿਆਉਂਦਾ, ਕਿੱਥੇ ਪਿਆ ਜੀ?
ਉੱਪਰ ਪੌੜੀ ਤੇ ਲਾਇਆ ਹੋਇਆ, ਰਾਤ ਨੂੰ ਉੱਧਰ ਲਾਤਾ।
ਕਿੱਥੇ ਰੱਖਿਆ ਵਾ ਉਹਨੇ?
ਉਹ ਲੱਗਿਆ ਹੋਇਆ ਪੌੜੀ ਨੂੰ।
ਪੌੜੀ ਫੇਰ ਲਾਤਾ?
ਮੈਂ ਰਾਤ ਲਾਇਆ ਨਹੀਂ, ਚਾਨਣਾ ਕਰਿਆ ਵਾ ਉਹਨਾਂ ਨੇ।
ਹੈ ਨਹੀਂ ਹੁਣ।
ਹੈਗਾ, ਦੇਖ ਤਾਂ ਲੱਗਿਆ ਹੋਇਆ।
ਹੈਗਾ, ਹੈਗਾ, ਹੈਗਾ। ਉਹ ਘਰਾਂ ਬੜਾ ਬੱਲਬ ਪਿਆ, ਉਹ ਲੈ ਕੇ ਆਉਂਦਾ ਉਹਦੇ ਵਾਸਤੇ। ਘਰਾਂ ਬੜਾ ਬੱਲਬ ਪਿਆ, ਉਹ ਲੈ ਕੇ ਆਉਂਦਾ ਉਹਦੇ ਵਾਸਤੇ।
ਪਤਾ ਗੱਲ ਕਿਆ ਹੈ?
ਹੈਂ।
ਜਿਹੜਾ ਆਪਣਾ ਬਾਹਰ ਦਾ।
ਹਾਂਜੀ।
ਫਿਰ ਰਾਤ ਨੂੰ ਉੱਠ ਕੇ ਜਦ ਦੇਖਦੇ, ਪਿੱਛੇ ਵੀ ਦੇਖ ਲੈਂਦਾ ਬੰਦਾ।
ਨਾ, ਪਿੱਛੇ ਦਾ ਵਧੀਆ ਹੈ, ਮੈਂ ਲਿਆਉਂਗਾ, ਆਪੇ ਬਾਹਰ ਲਾ ਦਾਂਗੇ।
ਬਾਲਬਾਂ ਦੀ ਤਾਂ ਲੋੜ ਹੈ ਆਪਾਂ ਨੂੰ, ਤਾਂ ਆਪਾਂ ਨੇ ਦੁਆਲੇ ਤੇ ਲੜੀਆਂ ਨਹੀਂ ਉਹਨਾਂ ਨਾਲ।
ਇਹਨੂੰ ਇੱਧਰ। ਹਾਂਜੀ, ਹਾਂਜੀ।
ਬਈ।
ਹੱਥ ਪਹੁੰਚ ਗਿਆ। ਇਹ ਵੀ ਤੇਰਾ। ਲੈ ਬਈ, ਬਣ ਪਿਆ। ਹੁਣ ਚੱਲਣਾ ਹੋ ਗਿਆ। ਚੁੱਲ੍ਹਾ ਵੀ ਇੱਕ ਦੂਆ ਰੈਡੀਮੇਡ ਜਿਹਾ ਲਿਆ ਕੇ ਰੱਖ ਦੇਣਾ ਉਰੇ। ਜਿਹੜਾ ਬਾਹਰ ਪਿਆ ਤਾਂ ਉੱਕਣੇ ਲਿਆ ਕੇ ਆਪਾਂ ਗਾਰਾ ਜਿਹੇ ਨਾਲ ਚਿਣ ਦੇਣਾ।
ਲੋੜੇ ਇੱਟਾਂ ਲਾ ਕੇ।
ਹਾਂ।
ਮੇਰੇ ਨਾਲ ਚੱਲੀਂ।
ਹਾਂਜੀ।
ਪੁਣਾ ਲਿਆਉਂਗੇ ਨਦੀ ਚੋਂ ਤੂੜੀ, ਪੀਟਰ ਮੰਗੂ, ਪੀਟਰ ਤੇ ਮੈਂ ਬਣਾ ਕੇ ਆਇਆ ਚੁੱਲ੍ਹਾ।
ਅੱਛਾ।
ਲੈ, ਤੇ ਦੇਖਿਆ ਸਹੀ, ਉਹ ਬਹੂ ਬੋਰੇ। ਕਹਿੰਦੀ, ਆਪਣੇ ਤਾਂ ਇੰਨੇ ਚੁੱਲ੍ਹੇ ਬਣਾਉਣੇ ਆਉਂਦੇ, ਮੈਂ ਕਿਹਾ ਲੈ ਹੋਰ। ਅੰਦੇ ਇੱਥੇ ਇੱਧਰ ਰੱਖ ਦਿੰਦੇ।
ਇਹਦਾ ਉਹ ਖੁੰਝੇ ਜਿਹੇ ਖੜੇ ਕਰ ਦਿੰਦੇ। ਇਹ ਕੰਡਾ ਤਾਰ ਲਾ ਦੇਣੀ ਅਸੀਂ।
ਇੱਧਰ ਰੱਖ ਦੇ।
ਲੋ ਜੀ, ਘੁਮਾਈਏ ਫਿਰ ਇਹਨੂੰ।
ਹਟ ਜਾ, ਮੈਨੂੰ ਰੜਕਾ ਦੇ।
ਤੜਕਾ ਉਰੇ। ਹੁਣ ਬੇਸ਼ੱਕ ਨੰਗੇ ਪੈਰ ਘੁੰਮੀ, ਕੋਈ ਚੱਕਰ ਨਹੀਂ ਹੈ ਅੰਦਰ। ਪਰ ਫਰਸ਼ ਸਾਡਾ ਸੁੱਕ ਨਹੀਂ ਰਿਹਾ ਹਲੇ ਵੀ। ਗਿੱਲਾ ਜਿਹਾ ਫਰਸ਼ ਹਲੇ ਵੀ। ਸਲਾਬੇ ਬਹੁਤ ਉਰੇ। ਸਲਾਬੇ ਬਹੁਤ ਤਾਂ ਟਾਈਲਾਂ ਲੱਗ ਕੇ ਲੋਟ ਆਉਣਾ ਕੰਮ ਆਪਣਾ, ਹੈ ਨਾ। ਆਹ ਗਿੱਲਾ ਹਲੇ, ਆਹ ਮਾੜਾ ਮਾੜਾ ਸੁੱਕਿਆ ਉਰੇ।
ਸਲਾਬ ਜਾਣੀ ਆ।
ਹਾਂਜੀ।
ਪੁਰਾਣੀ ਗੱਲ ਆ, ਸੁਥਰਾ ਹੋ ਗਿਆ ਮੈਂ।
ਹਾਂਜੀ, ਹਾਂਜੀ, ਸਾਫ਼ ਸੁਥਰਾ ਹੋ ਗਿਆ।
ਬੰਦੇ ਨੂੰ ਰੜਕਾ ਰੁੜਕਾ ਮਾਰਨ ਨੂੰ ਵਧੀਆ ਲੱਗਦਾ।
ਉਹੀ ਆ, ਮੈਂ ਅੰਦਰ ਖਲਾਰਾ ਜਿਹਾ ਪਿਆ ਹੋਇਆ, ਮੈਂ ਇਹਨੂੰ ਸਾਫ਼ ਕਰੀਏ ਪਹਿਲਾਂ ਜੀ। ਘੁਮਾ ਦਈਏ ਇਹਨੂੰ ਵੀ।
ਇੱਕ ਮਿੰਟ, ਵੀਡੀਓ ਬੰਦ ਕਰ। ਲੋ ਜੀ, ਟਕਾਤਾ ਹੈ ਨਾ। ਹਾਂ, ਅੰਕਲ ਨੇ ਗਲਾਸ ਚਣ ਤੇ। ਭਾਂਡੇ ਤਾਂ ਸਾਫ਼ ਹੀ ਆ, ਸਾਫ਼ ਹੀ ਆ ਨਾ ਅੰਕਲ?
ਹਾਂ, ਹਾਂ, ਇਹ ਤਾਂ ਸਾਫ਼ ਰੱਖ।
ਮੈਂ ਇਹ ਚ ਰੱਖ ਦੇਣੇ। ਕੰਮ ਤਾਂ ਆਈ ਨਹੀਂ ਕਦੇ ਇਹ।
ਆਹ ਕਾਲਾ ਨਹੀਂ ਨਾ। ਆਹ ਚਮਚੇ।
ਡੋਲੀ ਪਤਾ ਨਹੀਂ ਕਿਹਦੀ ਰਹਿ ਗਈ। ਚਮਚਾ ਇੱਕੇ ਰਹਿ ਗਿਆ।
ਚਮਚੇ ਉਹਦੇ ਚ ਆ।
ਅੱਛਾ, ਉਹ ਚ। ਆਹ ਤਾਂ ਛੱਡ ਦੋ, ਇਹ ਕਿਆ ਰੱਖ ਕੇ ਕਰਨੇ ਆਪਾਂ ਨੇ? ਡੱਬੀ ਰੋਟੀ ਆਈ ਵੀ ਹੋਣੀ ਉਹਦੀ।
ਮੈਂ ਕਹਿੰਦਾ ਹੋਰ ਕਰਦੇ ਆ ਇਹਨਾਂ ਨੂੰ।
ਹਾਂਜੀ।
ਇਹਨਾਂ ਨੂੰ ਅੱਗ ਬਲੂਗੀ ਜਦ ਆਪਾਂ ਉੱਥੇ ਲਾਵਾਂਗੇ, ਠੀਕ।
ਲੈ।
ਨਹੀਂ, ਨਹੀਂ, ਦਿਮਾਗ ਨਾਲ ਬਾਕੀ ਦਾ ਆਪਣਾ ਨਾ।
ਚਾਹ ਪੱਤੀ। ਇਹ ਧੋਰੇ ਰੱਖ ਦੋ। ਆਪਣਾ ਖਾਨਾ ਪਹਿਲਾਂ ਇੱਧਰ ਲੱਗਿਆ ਵਾ ਹੁੰਦਾ ਤਾ ਨਾ ਅੰਕਲ?
ਕਿਹੜੀ?
ਉਹ ਸਾਹਮਣੇ ਵਾਲਾ ਖਾਨਾ। ਉਹਦੇ ਜੇ ਲੱਕੜੀ ਵਾਲੇ ਆਉਂਗੇ ਨਾ, ਉਹ ਖਾਨਾ ਵਢਵਾ ਕੇ ਇੱਧਰ ਆਪਾਂ ਨੇ ਉਰੇ ਫਿੱਟ ਕਰਾ ਦਾਂਗੇ। ਉਹ ਤਾਂ ਸਾਹਮਣੇ ਲੋੜ ਤਾਂ ਹੈ ਨਹੀਂ ਵੈਸੇ ਆਪਾਂ ਨੂੰ, ਹੈ ਨਾ?
ਤੇਰੇ ਡੈਡੀ ਨੇ ਕਿਹਾ।
ਉਹ ਲਾ, ਇੱਧਰ ਕਰਾ ਦਾਂਗੇ ਉਹਨੂੰ। ਪੀੜ੍ਹੀ ਸੈੱਟ ਨੂੰ ਚੱਕ ਕੇ ਰੱਖੀਏ ਉੱਥੇ ਤੇ ਉਰੇ ਲਿਆਉਂਦੇ ਫਿਰ ਬੈੱਡ।
ਹੁਣ ਦੱਸੋ ਜੀ ਕਿੱਧਰ ਲਾਉਣਾ ਇਹ?
ਆਹ ਆਪਾਂ ਚੱਕ ਕੇ ਇੱਧਰ ਕਰ ਦਿੰਦੇ ਜੀ। ਤੇ ਲੋ ਜੀ, 50% ਕੰਮ ਹੋ ਗਿਆ ਆਪਣਾ ਡਨ। ਭਾਂਡੇ ਭੁੰਡੇ ਸਾਰੇ ਰੱਖਤੇ। ਤੇ ਹੁਣ ਇੱਕ ਗੇੜਾ ਘਰਾਂ ਮਾਰ ਆਵਾਂ, ਉਹਨਾਂ ਨੇ ਦੋ ਕੁ ਸਮਾਨ ਲੈ ਕੇ ਆਉਣੇ ਆ ਤੇ ਬਾਕੀ ਫਿਰ ਆ ਕੇ ਬੈੱਡ ਤਾਰਾਂਗੇ ਤੇ ਨਾਲ ਥੋੜ੍ਹੀ ਡੈਕੋਰੇਸ਼ਨ ਹੋਰ ਕਰ ਦਾਂਗੇ ਮੋਟਰ ਦੀ। ਨਾਲ ਇੱਕ ਬੱਲਬ ਲਿਆਉਣਾ ਬੜਾ, ਜਿਹੜਾ ਰੋਸ਼ਨੀ ਜ਼ਿਆਦਾ ਕਰ ਦੇਵੇ ਅੰਦਰ। ਤੇ ਚੱਲੀਏ ਹੁਣ ਘਰ ਨੂੰ। ਲੋ ਜੀ, ਘਰ ਜਾਏ, ਚਾਬੀ ਔਨ ਰਹੀ, ਨਹੀਂ ਆਫ ਆ। ਤੇ ਜਾਨੂ ਅੰਕਲ ਜੀ ਨੇ ਐਨ ਕੁਰਸੀਆਂ ਕਰਸੀਆਂ ਢੋਤੀਆਂ। ਤੇ ਅੰਕਲ ਚੱਕ ਲਈਏ ਬੈੱਡ ਉੱਪਰ ਤੇ?
ਹਾਂ, ਲਓ ਜੀ, ਲਓ।
ਤੇ ਇੱਕ ਘਰਾਂ ਚਾਦਰ ਫਾਲਤੂ ਪਈ ਤੀ, ਉਹ ਵੀ ਚੱਕ ਲਿਆ, ਕਿਉਂਕਿ ਇੱਕ ਗੱਦਾ ਆਪਾਂ ਬਾਹਰ ਹੀ ਵਿਛਾ ਦੇਣਾ ਅੰਕਲ, ਉਹ ਆਪਾਂ ਫਿਰ ਅਲੱਗ ਰੱਖ ਲਾਂਗੇ ਅੰਦਰ। ਠੀਕ ਹੈ ਜੀ, ਚਾਬੀ ਲੈ ਲਈ, ਆ ਜਾਓ ਫਿਰ। ਬਾਕੀ ਛਟੀਆਂ ਆਪਾਂ ਅੰਕਲ ਉਰੇ ਰੱਖ ਦਾਂਗੇ, ਆਹ ਖੁੰਝੇ, ਹੈ ਨਾ?
ਕਿਹੜੀਆਂ?
ਛਾਂਟ ਕੇ ਬੂਟੇ ਛਾਂਗਣੇ ਜਦ ਆਪਾਂ ਨੇ।
ਛਟੀਆਂ ਉਰੇ ਲਾਉਣੀਆਂ।
ਹੈਂ?
ਛਟੀਆਂ ਉੱਧਰਲੇ ਖੁੰਝੇ ਲਾਉਂਗੇ ਕਿਤੇ ਹੋਰ ਪਾਸੇ।
ਉਹ ਉੱਥੇ ਸਾਹਮਣੇ।
ਤੇ ਢੋ ਲੈਂਗੇ, ਹੌਲੀ ਹੌਲੀ ਢੋਈ ਜਾਉਂਗੇ, ਭਰੀਆਂ ਬੰਨ੍ਹ ਕੇ ਵੀ।
ਚੱਲ ਦੇਖ ਲਾਂਗੇ, ਤੇ ਖੁੰਝੇ 'ਚ ਰੱਖ ਲਵਾਂਗੇ, ਡੈਡੀ ਜੀ ਨੂੰ ਪੁੱਛ ਕੇ ਕਿੱਥੇ ਲੁਕਾਉਣੇ ਰੱਖਣੀਆਂ।
ਲੈ ਵੀ ਉੱਪਰ ਵੀ ਐਨ ਆਪਣਾ ਖੁੱਲ੍ਹਾ ਹੋ ਗਿਆ। ਅੰਕਲ, ਘਰਾਂ ਵੀ ਆਹੀ ਡਿਜ਼ਾਈਨ ਚ ਟਾਈਲਾਂ ਸਾਡੀਆਂ, ਪਰ ਉਹ ਰੰਗ ਉਹਦਾ ਡਾਰਕ ਹੈ, ਇਹਦਾ ਆਹੀ ਰੰਗ ਤਾਂ ਨਾ ਸ਼ੁਰੂ ਤੇ। ਸਾਡੇ ਵਾਲੀ ਹੈ ਨਾ ਡਾਰਕ ਹੈ, ਇਹ ਫਿੱਕੀ ਹੈ।
ਕਰ ਲੈ ਸੰਭਰ ਆਇਆ ਤੇ ਪੱਤੇ ਨਹੀਂ ਚੜ੍ਹੇ।
ਝੜੀ ਜਾਣੇ ਇਹਦੇ ਤਾਂ ਹੀ। ਉੱਪਰ ਵਾਲਾ ਰੰਗ ਦੇਖੋ ਜੀ ਸਾਡਾ ਕਿੰਨਾ ਸੋਹਣਾ ਹੈ।
ਉਹਦੇ ਫਿਰ ਉਹ ਨਹੀਂ ਨਾ ਕਿ ਥੱਲੇ ਸਲਾਬ ਨਹੀਂ।
ਸਲਾਬ ਨਹੀਂ ਹੈਗੀ। ਆਹ ਦੇਖੋ, ਉਹ ਰੰਗ ਫਿੱਕਾ ਹੋ ਗਿਆ ਇਹ। ਦੁਬਾਰਾ ਰੰਗ ਕਰਾਉਂਗਾ ਇਹਨਾਂ ਵੀ। ਸਾਡਾ ਜਿੰਦਾ ਖੁੱਲ੍ਹਦਾ ਔਖਾ ਹੀ ਹੈ ਬਈ। ਲੋ ਜੀ, ਖੁੱਲ੍ਹ ਗਿਆ। ਲੈ ਬਈ। ਅੰਕਲ, ਇਹ ਵੀ ਕੁਰਸੀ ਥੱਲੇ ਹੀ ਉਤਾਰ ਲੈਂਦੇ ਯਾਰ।
ਕਿਉਂ, ਪਈ ਰਹਿਣ ਦੇ ਉਰੇ ਹੀ, ਉੱਪਰ ਇੰਨੀਆਂ ਦੇ ਕਿਆ ਕਰਾਉਣਾ ਤਾਂ?
ਥੱਲੇ
ਉੱਥੇ ਹਰੇਕ ਨੇ ਤੋੜੀ ਜਾਣੀਆਂ, ਹੋਰ ਬਚੀ ਹੋਈ ਹੈਗੀ।
ਇਹ ਰਹਿਣ ਦੀ ਫਿਰ ਉੱਪਰ।
ਹੋਰ ਗੰਦੇ ਗੰਦ ਮੰਦੇ ਅਗਲਾ ਗੰਦੇ ਮੰਦੇ ਉਹ ਕਰੀ ਜਾਂਦੇ ਨੇ।
ਵੈਸੇ ਵੀ ਇਹ ਚਿੱਟੀ ਚਾਦਰ ਹੈ ਇਹਦੀ। ਗੱਦਾ ਇੱਕੇ ਰੱਖ ਲਈਏ ਥੱਲੇ ਨਾ। ਇਹਨੂੰ ਉੱਪਰ ਪਿਆ ਰਹਿਣ ਨੂੰ ਇੱਕ ਨੂੰ। ਇੱਧਰ ਧੁੱਪ ਲਵਾ ਲੈਂਦੇ ਗੱਦੇ ਨੂੰ। ਉਹ ਜੀ, ਫਿਰ ਇਹਨੂੰ ਲੈ ਕੇ ਚੱਲੀਏ ਥੱਲੇ ਨੂੰ। ਲੋ ਜੀ, ਸਾਡੀ ਮੋਟਰ ਹੋ ਗਈ ਅੰਦਰ ਤੋਂ ਰੈਡੀ। ਹੁਣ ਦਿਖਾਉਂਦੇ ਤੁਹਾਨੂੰ। ਹਾਂ ਬਈ ਅੰਕਲ, ਬਣ ਗਈ ਗੱਲ। ਅਸੀਂ ਇੱਧਰ ਝੰਡੇ ਲਾਤੇ ਪੰਜਾਬ ਦੇ। ਇਹ ਵੀ ਦੱਸੋ ਠੀਕ ਲੱਗਦੇ ਆ। ਇਹਨਾਂ ਪਿੱਛੇ ਥੋੜ੍ਹਾ ਜਿਹਾ ਜੇਸੀਬੀ ਲਾਇਆ ਸੀਗਾ, ਜ਼ਿਆਦਾ ਕੰਧ ਖਰਾਬ ਹੋ ਗਈ ਸੀ ਆਪਣੀ, ਹੈ ਨਾ। ਨਾਲੇ ਪਿੱਛੇ ਕੰਧ ਜੀ ਲੁੱਕ ਗਈ, ਨਾਲੇ ਡਿਜ਼ਾਈਨ ਜਿਹਾ ਬਣ ਗਿਆ। ਪੰਜਾਬ ਕਿੰਗ ਦੇ ਝੰਡੇ ਬਈ। ਤੇ ਆਹ ਬੈੱਡ ਰੱਖਤੇ ਹੁਣ ਅਸੀਂ। ਇਹਨੂੰ ਬਸ ਥੋੜ੍ਹੀ ਇਹਨੂੰ ਉਹ ਲਵਾ ਦਾਂਗੇ, ਧੁੱਪ 'ਚ ਸੇਕ ਜਿਹਾ ਲਵਾ ਦਾਂਗੇ। ਬਾਕੀ ਸਾਰਾ ਕੰਮ ਸੈੱਟ ਆ ਗਿਆ ਸਾਡੇ। ਇਹਦੇ ਡੱਬੇ ਡੁੱਬੇ। ਹਾਂਜੀ, ਹਾਂਜੀ। ਅੰਦਰ ਸਾਡੀ ਰਸੋਈ ਵੀ ਸੈੱਟ ਹੋ ਗਈ ਹੈ ਨਾ। ਆਹ ਟਾਕੀ ਵੀ ਲਾ ਦਈਏ। ਆਹ ਸਾਡੀ ਲੜੀਆਂ ਪਈਆਂ, ਲੜੀਆਂ ਦਾ ਕਿਆ ਲਾਉਣੀ ਕਿ ਲਾ ਦਈਏ?
ਲੜੀਆਂ ਚਾਹੀਦੀਆਂ ਇਹਨਾਂ ਦਾ ਭਾਈ, ਮੈਂ ਤਾਂ ਬੈਠਾ ਹੂੰ, ਮਾਰਾ ਕੋਈ ਉਹ ਆ।
ਅੰਦਰ ਲਾ ਦਈਏ ਕਿ ਬਾਹਰ?
ਬਾਹਰ, ਬਾਹਰ ਨੂੰ ਵਧੀਆ, ਬਾਹਰ ਤੇ ਨਜ਼ਾਰਾ ਲੱਗਣਾ। ਹਾਂ। ਉੱਪਰ ਨੂੰ ਪੌੜੀ ਆਪਣੇ ਬਾਹਰ ਆ ਜਾਣੀ, ਉਹ ਵੀ ਅੱਗੇ ਨੂੰ ਲਾ ਦੇ ਸੀ।
ਦੇਖਣ ਵਾਲਾ ਤਾਂ ਬਹੁਤ ਦੂਰ ਆ ਦੀਵਾਲੀ। ਤੇ ਲਓ ਜੀ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਵਲੌਗ 'ਚ। ਬਾਕੀ ਕੰਮ ਕੱਲ੍ਹ ਨੂੰ ਕਰਾਂਗੇ। ਤੇ ਓਕੇ, ਬਾਏ ਬਾਏ।